ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਸੁਖਦੇਵ ਘੱਗਰ ਤਰ੍ਹਾਂ। ਜਿਹੜੀ ਆਮ ਆਦਮੀ ਪਾਰਟੀ ਦੀ ਅੱਜ ਹਾਰ ਹੋਈ ਹੈ, ਪੰਜਾਬ 'ਚ ਹੋਈ ਹੈਗੀ ਹੈ, ਬੜੀ ਨਮੋਸ਼ੀ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਦੋ ਹਜ਼ਾਰ ਤੇਰਾਂ ਵਿੱਚ ਗੁਰੂ ਨਾਨਕ ਹਸਪਤਾਲ ਦੇ ਸਾਹਮਣੇ ਧਰਮਿੰਦਰ ਜੀ ਬਸੰਤਪੁਰਾ, ਬਾਪੂ ਨੂਪ ਡੈਥ ਹੋ ਗਈ ਉਹਨਾਂ ਦੀ, ਜਸਵੀਰ ਜੱਸੀ ਉਹਨਾਂ ਦੀ ਡੈਥ ਹੋ ਗਈ, ਹਰਜੀਤ ਸੇਹਰਾ ਸੀ, ਗੁਰਸਿੰਘ ਧਮੋਲੀ ਸੀ, ਅੱਛਾ ਜੀ ਜਗ ਸਿੰਘ ਨਡਿਆਲੀ, ਅਸੀਂ ਵੀਹ ਕੁ ਬੰਦੇ ਹੁੰਦੇ ਸੀ। ਅਸੀਂ ਦਫ਼ਤਰ ਖੋਲ੍ਹ ਕੇ ਉਹਦੇ ਕੰਪਿਊਟਰ ਰੱਖ ਕੇ ਇਹ ਪਾਰਟੀ ਸ਼ੁਰੂਆਤ ਕੀਤੀ ਸੀ, ਬੂਟਾ ਲਾਇਆ ਸੀ, ਸਿੰਚਿਆ ਸੀ। ਉਸ ਤੋਂ ਬਾਅਦ ਵੀਹ ਵੀਹ ਪਿੰਡ ਦਿੱਤੇ ਸੀ ਇਹਨਾਂ, ਅਸੀਂ ਕਰਦੇ ਰਹਿੰਦੇ ਸੀ। ਜਿਹੜਾ ਸਾਡੇ ਕੋਲ ਪ੍ਰੂਫ ਵੀ ਹੈਗਾ, ਇਹ ਸਾਰੇ ਪਿੰਡ ਨੇ, ਦੇਖ ਸਕਦੇ ਹੋ ਤੁਸੀਂ ਵੀਹ ਪਿੰਡ, ਟਹਿਲਪੁਰਾ, ਇਹ ਮਾਨਕਪੁਰ ਖੇੜਾ, ਗੱਜੂ ਖੇੜਾ, ਇਹ ਫੋਟੋ ਨੇ। ਇਹ ਧਰਮਵੀਰ ਗਾਂਧੀ ਦੀ ਜਿਹੜੀ ਮਿਸਿਜ ਖੜੀ ਹੈ ਕਢਾਵਾਂ ਵਿਖੇ। ਅਸੀਂ ਵੀਹ ਵੀਹ ਬੰਦੇ ਇਕੱਠੇ ਕਰਨੇ ਤੇ ਪਾਲਿਸੀਆਂ ਸਮਝਾਉਣਾ, ਸਮਝਾ ਕੇ ਇਸ ਤਰ੍ਹਾਂ ਲਹਿਰ ਬਣਦੀ ਚਲੀ ਗਈ ਤੇ ਜੋ ਵੀ ਸਰਕਾਰ ਨੇ, ਪਾਰਟੀ ਨੇ ਕੈਂਡੀਡੇਟ ਦਿੱਤਾ, ਅਸੀਂ ਸਵੀਕਾਰ ਕਰ ਲਿਆ, ਜਿਤਾਇਆ। ਲੇਕਿਨ ਜ਼ਿੰਮੇਵਾਰੀ ਤਾਂ ਫਿਰ ਇਹਨਾਂ ਦੀ ਬਣਦੀ ਸੀ ਐਮਐਲਏ ਦੀ, ਠੀਕ ਹੈ ਨਹੀਂ? ਐਮਐਲਏ ਕੀ ਕਰਦੇ? ਐਮਐਲਏ ਨੇ ਕੀ ਕੀਤਾ? ਜਿੰਨਾ ਸੱਤਰ ਪਰਸੈਂਟ ਵਲੰਟੀਅਰ ਸੀ ਉਹ ਭਜਾਤਾ, ਉਹਨਾਂ ਦੇ ਫੋਨ ਚੱਕਣੇ ਬੰਦ ਕਰਤੇ, ਉਹਨਾਂ ਨੂੰ ਮੂੰਹ ਲਾਣਾ ਬੰਦ ਕਰਤਾ। ਅਸੀਂ ਪਿੰਡਾਂ 'ਚ ਜਾਂਦੇ ਸੀ, ਉਹ ਕਹਿੰਦੇ ਸਾਡੇ ਕੰਮ ਕਰਾਓ। ਮੈਂ ਕਿਹਾ ਜੀ ਕੰਮ ਕਿੱਦਾਂ ਹੋਣਗੇ? ਕਹਿੰਦੇ ਤੁਸੀਂ ਸਾਡੇ ਕੋਲ ਵੋਟਾਂ ਲੈਣ ਆਉਂਦੇ ਸੀ। ਮੈਂ ਕਿਹਾ ਜੀ ਸਾਡੀ ਅੱਗੇ ਐਮਐਲਏ ਨਹੀਂ ਸੁਣਦੇ ਹੈਗੇ। ਇਸ ਤਰ੍ਹਾਂ ਕਰਕੇ ਉਹ ਕਹਿੰਦੇ ਕੋਈ ਗੱਲ ਨਹੀਂ, ਫਿਰ ਵੋਟ ਨਾਲ ਹੀ ਜਵਾਬ ਦੇਵਾਂਗੇ। ਅਸੀਂ ਚੁੱਪ ਕਰ ਜਾਂਦੇ ਸੀ, ਕੀ ਕਰੀਏ, ਠੀਕ ਹੈ ਨਹੀਂ? ਤੇ ਜੇ ਇਹਨਾਂ ਨੇ ਜਾਇਦਾਦਾਂ ਜ਼ਮੀਨਾਂ ਹੀ ਬਣਾਉਣੀ ਸੀ, ਲੋਕਾਂ 'ਚ ਨਹੀਂ ਵਿਚਰਨਾ ਸੀ, ਫਿਰ ਨਾ ਐਮਐਲਏ ਬਣਦੇ ਇਹ, ਠੀਕ ਹੈ ਨਹੀਂ? ਤੇ ਕਿਆ ਕਰਦੇ ਆ ਇਹ, ਕਿਆ ਭਾਲਦੇ ਆ? ਤੇ ਜਿਹੜੀ ਭੌਲਪੁਰ ਕਮਿਊਨਿਟੀ ਹੈ, ਇੱਥੇ ਦਰਜਨਾਂ ਦੇ ਹਿਸਾਬ ਨਾਲ ਹਰ ਰੋਜ਼ ਨਿੰਨਾ ਮਿੱਤਰ ਨਾਲ ਸ਼ਾਮਲ ਹੁੰਦੇ ਸੀ ਲੋਕ। ਵੋਟਾਂ ਕਿੱਥੇ ਗਈਆਂ ਐਮਐਲਏ ਸਾਹਿਬ ਰਾਜਪੁਰੇ ਦੀਆਂ? ਸਾਨੂੰ ਪਹਿਲਾਂ ਬਨੂੜ ਹਲਕੇ 'ਚ ਜਿਤਾਇਆ ਸੀ, ਪੱਚੀ ਤੀਹ ਪਿੰਡ ਹੈ ਕੰਬੋਜ ਬਲਾਦੇ ਦੇ, ਉਧਰੋਂ ਜਿੱਤ ਕੇ ਆਏ ਸੀ ਤੁਸੀਂ, ਉਧਰ ਤੁਸੀਂ ਫੋਕਸ ਨਹੀਂ ਕੀਤਾ। ਇੱਥੇ ਬੜੇ ਲੋਕਾਂ ਨਾਲ ਹਾਰ ਪਵਾਈ ਗਏ, ਵੋਟਾਂ ਦੀ ਪਰਵਾਹ ਹੀ ਨਹੀਂ, ਵੋਟ ਕਿੱਦਾਂ ਬਣਦੀ ਹੈਗੀ ਹੈ। ਦੀਵਾਲੀ ਨੂੰ ਇੱਕ ਤਿਉਹਾਰ ਹੁੰਦਾ ਵੱਡਾ, ਭੌਲਪੁਰ ਕਮਿਊਨਿਟੀ ਉੱਥੇ ਪਟਾਕਿਆਂ ਦੀ ਰਿਟੇਲ 'ਚ ਪਟਾਕੇ ਵੇਚਦੀ ਹੈ। ਉੱਥੋਂ ਵੀ ਸੁਣਿਆ ਵੀ ਪਰ ਸਟਾਲ ਪੈਸੇ ਲਏ ਹੈ, ਜਾਂ ਤਾਂ ਪੈਸੇ ਲੈ ਲਓ ਜਾਂ ਵੋਟਾਂ ਪਵਾ ਲਓ, ਇੱਦਾਂ ਹੀ ਬੂਥ ਹੈ। ਉੱਥੋਂ ਪੰਜਾਹ ਹਜ਼ਾਰ ਰੁਪਏ ਲਾਇਸੈਂਸ ਤਾਂ ਦੇ ਰਹੇ ਆ ਬਣਨ ਦਾ ਇੱਕ, ਜਾਂ ਬ- ਬ- ਲਾਇਸੈਂਸ ਲੈ ਲਓ, ਪੈਸਾ ਲੈ ਲਓ ਜਾਂ ਉਹਨਾਂ ਤੋਂ ਵੋਟਾਂ ਲੈ ਲਓ। ਮੈਂ ਕੀ ਕੀ ਕਹਾਂ? ਮੈਂ ਤਾਂ ਐਮਐਲਏ ਨੂੰ ਇਹੀ ਕਹੂੰਗਾ ਬਈ ਭਾਈ ਇਹਨਾਂ ਕੋਲ ਤੁਸੀਂ ਤੁਹਾਨੂੰ ਵਿਚਰਨਾ ਚਾਹੀਦਾ ਸੀ, ਲੋਕਾਂ ਕੋਲ ਵਲੰਟੀਅਰ ਦੀ ਸੁਣਨੀ ਚਾਹੀਦੀ ਸੀ, ਜਿਹੜਾ ਲੋਕਾਂ ਨੇ ਅੱਜ ਜਵਾਬ ਦਿੱਤਾ, ਠੀਕ ਹੈ। ਤੇ ਭਗਵੰਤ ਮਾਨ ਜੀ ਨੂੰ ਇਹੀ ਬੇਨਤੀ ਹੈ ਕਿ ਹਰ ਇੱਕ ਹਲਕੇ 'ਚ, ਵੈਸੇ ਤਾਂ ਪੰਜਾਬ 'ਚ ਹਾਰ ਗਈ, ਜਿੱਥੇ ਜਿੱਥੇ ਹਾਰੀ ਹੈ, ਇਹਨਾਂ ਐਮਐਲਏ ਨੂੰ ਨੱਥ ਪਾਓ। ਇੱਥੇ ਪੰਜ ਪੰਜ ਮੈਂਬਰੀ ਕਮੇਟੀ ਬਣਾਓ ਜਿਹੜੀ ਚੰਡੀਗੜ੍ਹ ਅਟੈਚ ਹੋਵੇ ਸਿੱਧੀ, ਉਹ ਉਹਨਾਂ ਨੂੰ ਪਾਵਰਾਂ ਦਿਓ, ਉਹ ਲੋਕਾਂ ਦੇ ਕੰਮ ਕਰੇ। ਡੁੱਲੇ ਬੇਰਾਂ ਦਾ ਕੁਛ ਨਹੀਂ ਹੋਇਆ। ਅਸੀਂ ਵਲੰਟੀਅਰਾਂ ਨੂੰ ਦੁਬਾਰੇ ਵਾਪਸ ਲਿਆਵਾਂਗੇ, ਲਿਆ ਕੇ ਪਾਰਟੀ ਨੂੰ ਫੇਰ ਖੜ੍ਹਾ ਕਰਾਂਗੇ। ਇਹ ਕਾਂਗਰਸ ਨਹੀਂ ਜਿੱਤੀ, ਇਹ ਵਲੰਟੀਅਰਾਂ ਨੇ ਆਪਣੀ ਨਾਰਾਜ਼ਗੀ ਜਤਾਈ ਹੈ। ਭਗਵੰਤ ਮਾਨ ਜੀ, ਤੁਹਾਡੇ ਕੋਲ ਇਹ ਲੋਕ ਦੱਸਦੇ ਨਹੀਂ ਐਮਐਲਏ, ਇਹ ਕਹਿੰਦੇ ਸਾਰਾ ਕੁਝ ਠੀਕ ਚੱਲ ਰਿਹਾ, ਪਰ ਗਰਾਊਂਡ ਪੱਧਰ ਤੇ ਸਾਨੂੰ ਕਹਿੰਦੇ ਹੁੰਦੇ ਸੀ, ਕਿਉਂਕਿ ਅਸੀਂ ਨੁਮਾਇੰਦਗੀ ਕਰਦੇ ਸੀ, ਪ੍ਰੂਫ ਅਸੀਂ ਦਿਖਾਤੇ। ਇਹ ਕਹਿਣਗੇ ਹੁਣ ਐਮਐਲਏ ਵੀ ਇਹ ਤਾਂ ਸਾਡੇ ਐਮਐਲਏ ਨਹੀਂ ਸੀ, ਨਹੀਂ ਇਹ ਸਾਡਾ ਕੈਂਡੀਡੇਟ ਹੈ, ਸੌਰੀ, ਇਹ ਐਮਐਲਏ ਕਹਿਣਗੇ ਵੀ ਸੁਖਦੇਵ ਸਿੰਘ ਸਾਡਾ ਵਰਕਰ ਨਹੀਂ ਸੀ। ਇਹ ਦੇਖੋ ਜੀ, ਮੇਰੇ ਕੋਲ ਇਹ ਸਤਾਰਾਂ ਦਾ ਹੈਗਾ, ਇਹ ਕਾਰਡ ਹੈ। ਮੈਂ ਪੋਲਿੰਗ ਏਜੰਟ ਬਣਿਆ, ਕਾਊਂਟਿੰਗ ਏਜੰਟ ਬਣਿਆ ਇਹਨਾਂ ਦਾ ਉੱਥੇ ਯੂਨੀਵਰਸਿਟੀ, ਤੇ ਗਾਂਧੀ ਦਾ ਬਣਿਆ ਚੌਦਾਂ 'ਚ। ਇਹ ਕਹਿਣ ਜੋਗੇ ਨਹੀਂ। ਮੈਂ ਵੀਹ ਪਿੰਡ ਸਾਂਭੇ ਆ, ਮੈਂ ਤੁਹਾਨੂੰ ਪਹਿਲੇ ਵੀ ਦਿਖਾਤਾ। ਇਸ ਤਰ੍ਹਾਂ ਮੈਂ ਹੁਣ ਕੀ ਕੀ ਕਹਾਂ ਵੀ ਜੇ ਇਹਨਾਂ ਨੇ ਆਪਣੀਆਂ ਆਪਣੇ ਕਾਰੋਬਾਰ ਕਰਨੇ ਸੀ, ਫਿਰ ਕਿਉਂ ਇਹ ਰਾਜਨੀਤੀ 'ਚ ਆਏ ਸੀ? ਲੋਕਾਂ ਦਾ ਬਦਲਾਅ ਭਾਲਿਆ ਸੀ, ਫਿਰ ਤਾਂ ਅਕਾਲੀ ਕਾਂਗਰਸ ਠੀਕ ਸੀ। ਹਾਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਹੋਇਆ।
ਕੋਈ ਇਹਨਾਂ ਨੂੰ ਪਾਵਰਾਂ ਦਿਓ, ਹੋਰ ਕ- ਚਾਰ ਚਾਰ ਬੰਦੇ ਲਾਓ।
ਕਾਰਨ ਕੀ ਸਮਝਦੇ ਹੋ ਤੁਸੀਂ?
ਕਾਰਨ ਦੇ ਸਮਝਦੇ ਆ ਬਈ ਸਭ ਤੋਂ ਵੱਡਾ ਵਲੰਟੀਅਰ ਨੇ ਇੱਕ ਆਸ ਰੱਖੀ ਸੀ ਬਈ ਕੋਈ ਬਦਲਾਅ ਆਊਗਾ, ਸਾਡਾ ਇੱਜ਼ਤ ਮਾਨ ਆਊਗਾ। ਸੱਤਰ ਸਾਲ ਤੋਂ ਦੁਖੀ ਸੀ ਲੋਕ ਇਹਨਾਂ ਤੋਂ, ਠੀਕ ਹੈ। ਇਹ ਬਣ ਗਏ, ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ, ਠੀਕ ਹੈ। ਜਿਹੜਾ ਮਰਜ਼ੀ ਤੁਸੀਂ ਖੜ ਜੇ, ਤੁਸੀਂ ਬਣ ਜਾਂਦੇ ਐਮਐਲਏ, ਇਹ ਕੀ ਗੱਲ ਹੈ? ਇਹ ਤਾਂ ਇਹ ਹੈ ਵੀ ਜੇ ਇਹਨਾਂ ਦੇ ਵੀਹ ਵੀਹ ਸਾਲ ਰਗੜਾਈ ਕਰਾਈ ਹੁੰਦੀ, ਉਸ ਤੋਂ ਬਾਅਦ ਐਮਐਲਏ ਬਣਦੇ, ਫਿਰ ਵਰਕਰ ਦੀ ਪਤਾ ਹੁੰਦਾ ਕਦਰ ਕੀ ਹੁੰਦੀ ਹੈ, ਕਿਸ ਤਰ੍ਹਾਂ ਕੰਮ ਹੁੰਦੇ ਆ। ਵਰਕਰ ਇੱਜ਼ਤ ਮਾਨ ਭਾਲਦਾ ਹੈਗਾ, ਉਹ ਕਹਿੰਦਾ ਵੀ ਮੈਨੂੰ ਬਿਠਾਓ। ਜੇ ਹਫਤੇ ਦੋ ਦਿਨ ਵੀ ਇਹ ਦਰਬਾਰ ਲਾਉਂਦੇ ਜਾਂ ਤਿੰਨ ਦਿਨ ਵੀ ਲਾਉਂਦੇ, ਦੋ ਘੰਟੇ ਅੱਠ ਤੋਂ ਦਸ ਲੋਕਾਂ ਦੀਆਂ ਸਮੱਸਿਆ ਸੁਣਦੇ, ਲੋਕਾਂ ਦੇ ਛੋਟੇ ਛੋਟੇ ਕੰਮ ਹੁੰਦੇ ਆ ਤਹਿਸੀਲ ਦੇ, ਕਚਹਿਰੀਆਂ ਦੇ, ਥਾਣਿਆਂ ਦੇ, ਕਰਾ ਕੇ ਵਰਕਰ ਖੁਸ਼ੀ ਹੋ ਜਾਂਦਾ ਵੀ ਮੇਰੀ ਬੱਲੇ ਬੱਲੇ ਐਮਐਲਏ ਸੁਣਦਾ। ਇਹਨਾਂ ਨੇ ਫੋਨ ਹੀ ਚੱਕਣੇ ਬੰਦ ਕਰਤੇ। ਧਨਾਢ ਲੋਕਾਂ ਨਾਲ ਯਾਰੀ ਨਾਲ, ਜਿਨ੍ਹਾਂ ਕੋਲ ਪੈਸਾ ਹੈਗਾ, ਤੁਸੀਂ ਸਮਝ ਗਏ ਪੈਸਾ ਨਾਲ ਕਿਉਂ ਯਾਰੀ ਲਾਈ ਹੈਗੀ ਹੈ। ਹੁਣ ਮੈਂ ਬਹੁਤਾ ਨਾ ਕਹਾਂ ਬਈ ਭਗਵੰਤ ਮਾਨ ਜੀ, ਇਹਨਾਂ ਨੂੰ ਕੋਈ ਸੁਧਾਰ ਕਰੋ, ਨਹੀਂ ਤਾਂ ਆਪ ਦਾ ਇਹ ਦੋ ਹਜ਼ਾਰ ਸਤਾਈ ਚ ਭੋਗ ਪੈ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।